ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਵਿੱਚ ਅਸੀਂ ਤੁਹਾਡੇ ਕੋਲੋਂ ਕੁਝ ਬੁਝਾਰਤਾਂ ਪੁੱਛਾਂਗੇ। ਦੇਖਦੇ ਹਾਂ ਦੋਸਤੋ, ਤੁਸੀਂ ਕਿੰਨੀਆਂ ਬੁਝਾਰਤਾਂ ਬੁੱਝ ਪਾਉਂਦੇ ਹੋ। ਤੁਸੀਂ ਆਪਣੇ ਜਵਾਬ ਕਮੈਂਟ ਬਾਕਸ ਵਿੱਚ ਦੱਸਿਓ ਅਤੇ ਵੀਡੀਓ ਪੂਰੀ ਜ਼ਰੂਰ ਦੇਖਿਓ। ਚਲੋ ਵੱਧਦੇ ਹਾਂ ਅੱਜ ਦੀ ਪਹਿਲੀ ਬੁਝਾਰਤ ਵੱਲ। ਉਹ ਕਿਹੜੀ ਚੀਜ਼ ਹੈ ਜੋ ਸਸਤੀ ਹੈ, ਉਸ ਦੀ ਗਰਦਨ ਲੰਬੀ ਅਤੇ ਢਿੱਡ ਮੋਟਾ ਹੈ? ਪਹਿਲਾਂ ਉਹ ਆਪਣਾ ਢਿੱਡ ਭਰਦਾ ਹੈ, ਫਿਰ ਸਭ ਦੀ ਪਿਆਸ ਬੁਝਾਉਂਦਾ ਹੈ। ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜੋ ਸਸਤੀ ਹੈ, ਉਸ ਦੀ ਗਰਦਨ ਲੰਬੀ ਅਤੇ ਢਿੱਡ ਮੋਟਾ ਹੈ? ਪਹਿਲਾਂ ਉਹ ਆਪਣਾ ਢਿੱਡ ਭਰਦਾ ਹੈ ਅਤੇ ਫਿਰ ਸਭ ਦੀ ਪਿਆਸ ਬੁਝਾਉਂਦਾ ਹੈ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸੁਰਾਹੀ, ਜੋ ਪਹਿਲਾਂ ਆਪਣਾ ਢਿੱਡ ਭਰਦੀ ਹੈ ਤੇ ਫਿਰ ਸਭ ਦੀ ਪਿਆਸ ਬੁਝਾਉਂਦੀ ਹੈ। ਚਲੋ ਦੋਸਤੋ, ਵੱਧਦੇ ਹਾਂ ਅਗਲੀ ਬੁਝਾਰਤ ਵੱਲ। ਮੇਰੇ ਕੋਲ ਗਲਾ ਹੈ ਪਰ ਸਿਰ ਨਹੀਂ, ਬਾਹਾਂ ਹਨ ਪਰ ਹੱਥ ਨਹੀਂ, ਦੱਸੋ ਮੈਂ ਕੌਣ ਹਾਂ? ਇੱਕ ਵਾਰੀ ਫਿਰ ਸੁਣੋ ਦੋਸਤੋ, ਮੇਰੇ ਕੋਲ ਗਲਾ ਹੈ ਪਰ ਸਿਰ ਨਹੀਂ, ਬਾਹਾਂ ਹਨ ਪਰ ਹੱਥ ਨਹੀਂ, ਦੱਸੋ ਮੈਂ ਕੌਣ ਹਾਂ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਕਮੀਜ਼, ਜਿਸ ਦੀਆਂ ਇੱਕ ਗਲਾ ਹੁੰਦਾ ਹੈ ਅਤੇ ਬਾਹਾਂ ਹੁੰਦੀਆਂ ਹਨ। ਚਲੋ ਵੱਧਦੇ ਹਾਂ ਅਗਲੀ ਬੁਝਾਰਤ ਵੱਲ। ਇੱਦਾਂ ਦਾ ਕੀ ਹੈ ਜੋ ਗਰਮੀ ਵਿੱਚ ਜੰਮ ਜਾਂਦਾ ਹੈ ਅਤੇ ਸਰਦੀ ਵਿੱਚ ਪਿਘਲ ਜਾਂਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦਾ ਕੀ ਹੈ ਜੋ ਗਰਮੀ ਵਿੱਚ ਜੰਮ ਜਾਂਦਾ ਹੈ ਅਤੇ ਸਰਦੀ ਵਿੱਚ ਪਿਘਲ ਜਾਂਦਾ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਵਹਿੰਦੀ ਹੋਈ ਨੱਕ, ਜੋ ਕਿ ਸਰਦੀ ਵਿੱਚ ਜੰਮ ਜਾਂਦੀ ਹੈ ਅਤੇ ਗਰਮੀ ਵਿੱਚ ਪਿਘਲੀ ਰਹਿੰਦੀ ਹੈ। ਅਗਲੀ ਬੁਝਾਰਤ। ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਲੜਕੀ ਖਾਂਦੀ ਵੀ ਹੈ ਅਤੇ ਪਾਉਂਦੀ ਵੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਲੜਕੀ ਖਾਂਦੀ ਵੀ ਹੈ ਅਤੇ ਪਾਉਂਦੀ ਵੀ ਹੈ? ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਲੌਂਗ, ਜੋ ਖਾਂਦੇ ਵੀ ਹਨ ਅਤੇ ਲੜਕੀ ਨੱਕ ਵਿੱਚ ਪਾਉਂਦੀ ਵੀ ਹੈ। ਅਗਲੀ ਬੁਝਾਰਤ। ਉਹ ਕੀ ਹੈ ਜੋ ਮਨ ਵਿੱਚ ਹੈ ਅਤੇ ਦਿਲ ਵਿੱਚ ਹੈ ਪਰ ਧੜਕਣ ਵਿੱਚ ਨਹੀਂ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕੀ ਹੈ ਜੋ ਮਨ ਵਿੱਚ ਹੈ ਅਤੇ ਦਿਲ ਵਿੱਚ ਹੈ ਪਰ ਧੜਕਣ ਵਿੱਚ ਨਹੀਂ ਹੈ? ਬਹੁਤ ਹੀ ਆਸਾਨ ਜਵਾਬ ਹੈ ਦੋਸਤੋ ਇਸ ਦਾ।
ਸੋਚੋ ਸੋਚੋ, ਕੀ ਹੈ ਦੋਸਤੋ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਆਮਿਰ ਖਾਨ, ਜੋ ਮਨ ਅਤੇ ਦਿਲ ਫਿਲਮ ਵਿੱਚ ਤਾਂ ਹੈ, ਪਰ ਧੜਕਣ ਫਿਲਮ ਵਿੱਚ ਨਹੀਂ ਹੈ। ਚਲੋ ਵਧਦੇ ਹਾਂ ਅਗਲੀ ਬੁਝਾਰਤ ਵੱਲ। ਜਾਪਾਨ ਵਿੱਚ ਇੱਦਾਂ ਦਾ ਕੀ ਪੈਦਾ ਹੁੰਦਾ ਹੈ ਜੋ ਸਾਰੀ ਦੁਨੀਆ ਵਿੱਚ ਕਿਤੇ ਹੋਰ ਨਹੀਂ ਹੁੰਦਾ? ਇੱਕ ਵਾਰੀ ਫਿਰ ਸੁਣੋ ਦੋਸਤੋ, ਜਾਪਾਨ ਵਿੱਚ ਇੱਦਾਂ ਦੀ ਕਿਹੜੀ ਚੀਜ਼ ਪੈਦਾ ਹੁੰਦੀ ਹੈ ਜੋ ਸਾਰੀ ਦੁਨੀਆ ਵਿੱਚ ਹੋਰ ਕਿਤੇ ਨਹੀਂ ਹੁੰਦੀ? ਦੱਸੋ ਦੱਸੋ ਦੋਸਤੋ, ਇਸ ਦਾ ਕੀ ਜਵਾਬ ਹੈ? ਬਹੁਤ ਹੀ ਆਸਾਨ ਜਵਾਬ ਹੈ ਦੋਸਤੋ ਇਸ ਦਾ। ਇਸ ਦਾ ਜਵਾਬ ਹੈ ਜੀ ਜਾਪਾਨੀ, ਜੋ ਸਿਰਫ ਜਾਪਾਨ ਵਿੱਚ ਹੀ ਪੈਦਾ ਹੁੰਦੇ ਹਨ। ਅਗਲੀ ਬੁਝਾਰਤ, ਉਹ ਕੀ ਹੈ ਜੋ ਜਿਸਦਾ ਹੈ ਉਹੀ ਦੇਖ ਸਕਦਾ ਹੈ ਅਤੇ ਸਿਰਫ ਇੱਕ ਵਾਰ ਹੀ ਦੇਖ ਸਕਦਾ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕੀ ਹੈ ਜੋ ਜਿਸਦਾ ਹੈ ਉਹੀ ਦੇਖ ਸਕਦਾ ਹੈ ਤੇ ਸਿਰਫ ਇੱਕ ਵਾਰ ਹੀ ਦੇਖ ਸਕਦਾ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸੁਪਨਾ। ਜੋ ਦੇਖਦਾ ਉਹੀ ਦੇਖ ਸਕਦਾ ਹੈ, ਕਿਉਂਕਿ ਦੁਬਾਰਾ ਉਹ ਸੁਪਨਾ ਨਹੀਂ ਆਉਂਦਾ। ਅਗਲੀ ਬੁਝਾਰਤ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਪਾਣੀ ਵਿੱਚ ਡਿੱਗਣ ਤੇ ਵੀ ਗਿੱਲੀ ਨਹੀਂ ਹੁੰਦੀ? ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਦਾਂ ਦੀ ਕਿਹੜੀ ਚੀਜ਼ ਹੈ ਜੋ ਪਾਣੀ ਵਿੱਚ ਡਿੱਗਣ ਤੇ ਵੀ ਗਿੱਲੀ ਨਹੀਂ ਹੁੰਦੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪਰਛਾਵਾਂ, ਜੋ ਕਿ ਕਦੇ ਗਿੱਲਾ ਨਹੀਂ ਹੁੰਦਾ ਹੈ, ਹਰ ਜਗ੍ਹਾ ਤੇ ਦਿਖਦਾ ਰਹਿੰਦਾ ਹੈ ਸੇਮ ਤਰ੍ਹਾਂ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਤੁਹਾਨੂੰ ਦੇਣ ਤੋਂ ਪਹਿਲਾਂ ਤੁਹਾਡੀ ਲਈ ਜਾਂਦੀ ਹੈ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਹੜੀ ਚੀਜ਼ ਤੁਹਾਨੂੰ ਦੇਣ ਤੋਂ ਪਹਿਲਾਂ ਤੁਹਾਡੀ ਲਈ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਜੀ ਫੋਟੋਗ੍ਰਾਫਰ ਦੁਆਰਾ ਤੁਹਾਡੀਆਂ ਫੋਟੋਆਂ, ਜੋ ਕਿ ਪਹਿਲਾਂ ਫੋਟੋਗ੍ਰਾਫਰ ਖਿੱਚਦਾ ਹੈ ਤੇ ਫਿਰ ਤੁਹਾਨੂੰ ਦਿੰਦਾ ਹੈ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਆਪਾਂ ਬਿਨਾਂ ਤੋੜੇ ਇਸਤੇਮਾਲ ਨਹੀਂ ਕਰ ਸਕਦੇ? ਇੱਕ ਵਾਰੀ ਫਿਰ ਸੁਣੋ ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਆਪਾਂ ਬਿਨਾਂ ਤੋੜੇ ਇਸਤੇਮਾਲ ਨਹੀਂ ਕਰ ਸਕਦੇ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ, ਦੱਸੋ ਦੱਸੋ, ਆਂਡਾ। ਅਗਲੀ ਬੁਝਾਰਤ, ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਫੁੱਲ, ਫਲ ਤੇ ਮਠਿਆਈ ਤਿੰਨਾਂ ਦੇ ਨਾਮ ਆਉਂਦੇ ਹਨ? ਦੋਸਤੋ, ਉਹ ਕਿਹੜੀ ਚੀਜ਼ ਹੈ ਜਿਸ ਵਿੱਚ ਫੁੱਲ, ਫਲ ਤੇ ਮਠਿਆਈ ਤਿੰਨਾਂ ਦੇ ਨਾਮ ਆਉਂਦੇ ਹਨ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਗੁਲਾਬ ਜਾਮੁਨ। ਇਹ ਤਾਂ ਸਾਰਿਆਂ ਨੂੰ ਹੀ ਪਤਾ ਹੋਣਾ ਹੈ, ਬਹੁਤ ਹੀ ਆਸਾਨ ਬੁਝਾਰਤ ਸੀ। ਅਗਲੀ ਬੁਝਾਰਤ, ਮੁਰਗੀ ਆਂਡਾ ਦਿੰਦੀ ਹੈ ਅਤੇ ਗਾਂ ਦੁੱਧ ਦਿੰਦੀ ਹੈ, ਪਰ ਇੱਦਾਂ ਦਾ ਕੌਣ ਹੈ ਜੋ ਆਂਡਾ ਅਤੇ ਦੁੱਧ ਦੋਨੋਂ ਦਿੰਦਾ ਹੈ?
ਦੋਸਤੋ, ਇਸ ਬੁਝਾਰਤ ਦਾ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਸੀ। ਦੋਸਤੋ, ਅੱਜ ਦੀਆਂ ਬੁਝਾਰਤਾਂ ਇੱਕ ਜਨਰਲ ਨੌਲੇਜ ਦੇ ਤੌਰ ਤੇ ਸੀ। ਇਸ ਤਰ੍ਹਾਂ ਦੀਆਂ ਹੋਰ ਬੁਝਾਰਤਾਂ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਜੋ ਅਸੀਂ ਹੋਰ ਨਵੀਆਂ-ਨਵੀਆਂ ਵੀਡੀਓ ਲੈ ਕੇ ਆ ਸਕੀਏ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ।